ਪਾਣੀਆਂ ਦੇ ਭਖਦੇ ਮਾਹੌਲ ਦੇ ਵਿੱਚ ਹੁਣ ਵਾਟਰ ਰੈਗੂਲੇਸ਼ਨ ਡਾਇਰੈਕਟਰ ਅਤੇ ਸਕੱਤਰ ਦਾ ਜਿਹੜਾ ਤਬਾਦਲਾ ਕਰ ਦਿੱਤਾ ਗਿਆ। ਦੱਸ ਦਈਏ ਕਿ ਦੋਵਾਂ ਸਟੇਟਾਂ ਦੇ ਵਿੱਚ ਹੁਣ ਪਾਣੀ ਦੀ ਜੰਗ ਛਿੜੀ ਆ। ਇੱਕ ਪਾਸੇ ਪੰਜਾਬ ਖੜਾ ਤੇ ਦੂਸਰੇ ਪਾਸੇ ਹਰਿਆਣਾ ਖੜਾ ਹੈ। ਇਸ ਦੇ ਵਿੱਚ ਬੀਬੀਐਮਬੀ ਦੇ ਵੱਲੋਂ ਵੱਡਾ ਫੈਸਲਾ ਦਿੱਤਾ ਜਾਂਦਾ ਕਿ ਜਿਹੜਾ ਹਰਿਆਣਾ ਨੂੰ ਵਾਧੂ ਪਾਣੀ ਦਿੱਤਾ ਜਾਵੇਗਾ, ਛੱਡਿਆ ਜਾਵੇਗਾ, ਜਿਸ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਜਿਹੜੀ ਹੁਣ ਸਿਆਸਤ ਆ ਭਖ ਚੁੱਕੀ ਆ। ਤਾਂ ਹੁਣ ਇਸੇ ਗਰਮ ਮਾਹੌਲ ਦੇ ਵਿੱਚ ਵਾਟਰ ਰੈਗੂਲੇਸ਼ਨ ਡਾਇਰੈਕਟਰ ਅਤੇ ਸਕੱਤਰ ਦਾ ਜਿਹੜਾ ਤਬਾਦਲਾ ਉਹ ਕਰ ਦਿੱਤਾ ਗਿਆ। ਉਹਨਾਂ ਦੀ ਜਗ੍ਹਾ ਜਿਹੜੇ ਨਵੇਂ ਸਕੱਤਰ ਅਤੇ ਡਾਇਰੈਕਟਰ ਨੇ ਉਹਨਾਂ ਨੂੰ ਨਿਯੁਕਤ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਇਸ ਭਖਦੇ ਮਾਹੌਲ ਦੇ ਵਿੱਚ ਜਿਹੜਾ ਉਹ ਤਬਾਦਲਾ ਕੀਤਾ ਗਿਆ ਹੈ, ਵਾਟਰ ਰੈਗੂਲੇਸ਼ਨ ਡਾਇਰੈਕਟਰ ਆਕਾਸ਼ਦੀਪ ਸਿੰਘ ਦਾ ਜਿਹੜਾ ਤਬਾਦਲਾ ਉਹ ਕੀਤਾ ਗਿਆ। ਉਹਨਾਂ ਦੀ ਜਗ੍ਹਾ ਹੁਣ ਸੰਜੀਵ ਕੁਮਾਰ ਜਿਹੜੇ ਨੇ ਉਹ ਨਵੇਂ ਡਾਇਰੈਕਟਰ ਹੋਣਗੇ। ਸੰਜੀਵ ਕੁਮਾਰ ਜਿਹੜੇ ਹਰਿਆਣਾ ਦੇ ਨਾਲ ਸੰਬੰਧ ਰੱਖਦੇ ਆ। ਜੇ ਗੱਲ ਸਕੱਤਰ ਦੀ ਕਰੀਏ ਤਾਂ ਬੀਬੀਐਮਬੀ ਸਕੱਤਰ ਸੁਰਿੰਦਰ ਸਿੰਘ ਮਿੱਤਲ ਦਾ ਜਿਹੜਾ ਤਬਾਦਲਾ ਕੀਤਾ, ਉਹਨਾਂ ਦੀ ਜਗ੍ਹਾ ਹੁਣ ਬਲਵੀਰ ਸਿੰਘ ਨੂੰ ਜਿਹੜਾ ਸਕੱਤਰ ਦਾ ਵਾਧੂ ਚਾਰਜ ਦਿੱਤਾ ਗਿਆ ਹੈ। ਸੁਰਿੰਦਰ ਸਿੰਘ ਮਿੱਤਲ ਜਿਹੜੇ ਨੇ ਉਹ ਹਰਿਆਣਾ ਦੇ ਰਹਿਣ ਵਾਲੇ ਨੇ ਤੇ ਇਸ ਪਾਣੀਆਂ ਦੇ ਮੁੱਦੇ ਦੇ ਵਿਵਾਦ ਦੇ ਵਿਚਾਲੇ ਜਿਹੜਾ ਬੀਬੀਐਮਬੀ ਦੇ ਵਿੱਚ ਜਿਹੜਾ ਹੁਣ ਤਬਾਦਲਿਆਂ ਦੀ ਝੜੀ ਲੱਗੀ ਹੋਈ ਆ। ਹਰਿਆਣਾ ਨਾਲ ਸੰਬੰਧਿਤ ਸੰਜੀਵ ਕੁਮਾਰ ਜਿਹੜੇ ਹੁਣ ਨਵੇਂ ਡਾਇਰੈਕਟਰ ਐਲਾਨੇ ਗਏ ਨੇ। ਦੱਸ ਦਈਏ ਕਿ ਹਰਿਆਣਾ ਨਾਲ ਸੰਬੰਧਿਤ ਸੰਜੀਵ ਕੁਮਾਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਹਰਿਆਣਾ ਨੂੰ ਵਾਧੂ ਪਾਣੀ ਦੇਣ ਦੇ ਲਈ ਇਹ ਨਵੇਂ ਫੈਸਲੇ ਨੂੰ ਲਾਗੂ ਕਰਵਾਉਣ ਦੇ ਲਈ ਲੰਘੀ ਰਾਤ ਭਾਖੜਾ ਡੈਮ ਦੇ ਡਾਇਰੈਕਟਰ ਵਾਟਰ ਰੈਗੂਲੇਸ਼ਨ ਆਕਾਸ਼ਦੀਪ ਸਿੰਘ ਨੂੰ ਟਰਾਂਸਫਰ ਕਰ ਦਿੱਤਾ। ਉਹਨਾਂ ਦੀ ਜਗ੍ਹਾ ਹਰਿਆਣਾ ਦੇ ਸੰਜੀਵ ਕੁਮਾਰ ਨੂੰ ਡਾਇਰੈਕਟਰ ਲਗਾ ਦਿੱਤਾ, ਜੋ ਵਾਧੂ ਪਾਣੀ ਛੱਡਣ ਦੇ ਰਾਹ ਵਿੱਚ ਕੋਈ ਰੁਕਾਵਟ ਨਾ ਆਵੇ। ਡਾਇਰੈਕਟਰ ਆਕਾਸ਼ਦੀਪ ਸਿੰਘ ਪੰਜਾਬ ਦੇ ਇੰਟੈਂਟ ਦੇ ਆਧਾਰ ਤੇ ਹਰਿਆਣਾ ਨੂੰ ਵਾਧੂ ਪਾਣੀ ਛੱਡਣ ਦੇ ਲਈ ਅੜ ਗਏ ਸੀ। ਤਾਂ ਸੰਜੀਵ ਕੁਮਾਰ ਇਸ ਤੋਂ ਪਹਿਲਾਂ ਡਾਇਰੈਕਟਰ ਡੈਮ ਸੇਫਟੀ ਵਜੋਂ ਤਾਇਨਾਤ ਸਨ। ਉਹਨਾਂ ਦੀ ਥਾਂ ਹੁਣ ਪੰਜਾਬ ਦੇ ਆਕਾਸ਼ਦੀਪ ਨੂੰ ਲਾ ਦਿੱਤਾ ਗਿਆ ਹੈ ਅਤੇ ਉਹਨਾਂ ਨੂੰ ਬਦਲ ਕੇ ਜਿਹੜਾ ਆਕਾਸ਼ਦੀਪ ਦੀ ਜਗ੍ਹਾ ਲਗਾ ਦਿੱਤਾ ਗਿਆ। ਤਾਂ ਟਰਾਂਸਫਰ ਹੋਈ ਹੈ। ਬੀਬੀਐਮਬੀ ਦੇ ਜਾਰੀ ਹੁਕਮਾਂ ਦੇ ਵਿੱਚ ਕਿਹਾ ਗਿਆ ਕਿ ਆਕਾਸ਼ਦੀਪ ਦੀ ਬੇਨਤੀ ਤੇ ਹੀ ਇਹ ਤਬਾਦਲਾ ਕੀਤਾ ਗਿਆ, ਜਦੋਂ ਕਿ ਆਕਾਸ਼ਦੀਪ ਨੇ ਲੰਘੀ ਰਾਤ ਕਰੀਬ ਪੌਣੇ ਬਾਰਾਂ ਵਜੇ ਬੀਬੀਐਮਬੀ ਨੂੰ ਈਮੇਲ ਜ਼ਰੀਏ ਕਿਹਾ ਕਿ ਉਹਨਾਂ ਨੇ ਅਜਿਹੀ ਕੋਈ ਬੇਨਤੀ ਨਹੀਂ ਕੀਤੀ। ਅੱਜ ਪੰਜਾਬ ਦੇ ਮੁੱਖ ਇੰਜੀਨੀਅਰ ਨੇ ਬੀਬੀਐਮਬੀ ਨੂੰ ਪੱਤਰ ਲਿਖਿਆ ਕਿ ਨਵੇਂ ਤੈਨਾਤ ਕੀਤੇ ਸੰਜੀਵ ਕੁਮਾਰ ਕੋਲ ਡੈਮ ਸੇਫਟੀ ਦਾ ਹੀ ਤਜਰਬਾ, ਜਦੋਂ ਕਿ ਉਹਨਾਂ ਕੋਲ ਵਾਟਰ ਰੈਗੂਲੇਸ਼ਨ ਦਾ ਕੋਈ ਤਜਰਬਾ ਨਹੀਂ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਇਹ ਤਬਾਦਲਾ ਫੌਰੀ ਰੱਦ ਕੀਤਾ ਜਾਣਾ ਚਾਹੀਦਾ। ਤਾਂ ਇੱਕ ਪਾਸੇ ਜਿਹੜਾ ਦੋਨੇ ਸਟੇਟਾਂ ਦੇ ਵਿੱਚ ਇਹ ਪਾਣੀ ਦਾ ਮਾਹੌਲ ਗਰਮ ਹੁੰਦਾ ਹੋਇਆ ਨਜ਼ਰ ਆ ਰਿਹਾ, ਦੋਨਾਂ ਸਟੇਟਾਂ ਦੀ ਜਿਹੜੀ ਰਾਜਨੀਤੀ ਆ ਉਹ ਕਾਫੀ ਗਰਮ ਹੋ ਚੁੱਕੀ ਹੈ। ਤਾਂ ਦੂਜੇ ਪਾਸੇ ਜਿਹੜੇ ਬੀਬੀਐਮਬੀ ਆ, ਉਹਨਾਂ ਦੇ ਮੁੱਖ ਇੰਜੀਨੀਅਰ ਦੇ ਵੱਲੋਂ ਹੀ ਜਿਹੜਾ ਪੱਤਰ ਲਿਖ ਦਿੱਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਜਿਹੜੇ ਨਵੇਂ ਡਾਇਰੈਕਟਰ ਨਿਯੁਕਤ ਕੀਤੇ ਗਏ ਨੇ, ਇਹਨਾਂ ਕੋਲ ਸਿਰਫ ਡੈਮ ਸੇਫਟੀ ਦਾ ਤਜਰਬਾ ਹੈ, ਨਾ ਕਿ ਵਾਟਰ ਰੈਗੂਲੇਸ਼ਨ ਦਾ। ਇੱਕ ਪਾਸੇ ਵਾਟਰ ਰੈਗੂਲੇਸ਼ਨ ਦੇ ਜਿਹੜੇ ਡਾਇਰੈਕਟਰ ਆਕਾਸ਼ਦੀਪ ਸਿੰਘ ਸੀਗੇ, ਜਿਨ੍ਹਾਂ ਦਾ ਟਰਾਂਸਫਰ ਹੋਣਾ ਜਿਹੜਾ ਡੈਮ ਸੇਫਟੀ ਦੇ ਵਿੱਚ ਕੀਤਾ ਗਿਆ, ਤੇ ਡੈਮ ਸੇਫਟੀ ਦੇ ਜਿਹੜੇ ਹੈੱਡ ਡਾਇਰੈਕਟਰ ਸੀਗੇ ਸੰਜੀਵ ਕੁਮਾਰ, ਉਹਨਾਂ ਨੂੰ ਲਿਆ ਕੇ ਜਿਹੜਾ ਵਾਟਰ ਰੈਗੂਲੇਸ਼ਨ ਦੇ ਵਿੱਚ ਖੜਾ ਕਰ ਦਿੱਤਾ ਗਿਆ। ਤਾਂ ਦੋਨਾਂ ਜਿਹੜਾ ਅਹੁਦੇਦਾਰਾਂ ਦੀ ਆਪਸ ਦੇ ਵਿੱਚ ਜਿਹੜੀ ਤਬਦੀਲੀ ਆ ਉਹ ਕੀਤੀ ਗਈ ਆ। ਇੱਕ ਪਾਸੇ ਆਕਾਸ਼ਦੀਪ ਜਿਹੜੇ ਨੇ ਉਹ ਇਸ ਗੱਲ ਤੇ ਅੜ ਗਏ ਸੀ ਕਿ ਪਾਣੀ ਨਹੀਂ ਦਿੱਤਾ ਜਾ ਸਕਦਾ, ਤਾਂ ਹੁਣ ਜਿਹੜਾ ਇਸ ਗੱਲ ਦੇ ਵਿੱਚ ਕੋਈ ਅੜਚਣ ਨਾ ਆਵੇ ਤਾਂ ਇਸ ਨੂੰ ਲੈ ਕੇ ਹੁਣ ਜਿਹੜਾ ਬੀਬੀਐਮਬੀ ਦੇ ਵਿੱਚ ਤਬਾਦਲੇ ਸ਼ੁਰੂ ਹੋ ਚੁੱਕੇ ਨੇ। ਦੱਸ ਦਈਏ ਕਿ ਤਬਾਦਲਿਆਂ ਦੀ ਝੜੀ ਲੱਗੀ ਹੈ। ਪਹਿਲਾਂ ਵਾਟਰ ਰੈਗੂਲੇਸ਼ਨ ਡਾਇਰੈਕਟਰ ਦਾ ਜਿਹੜਾ ਤਬਾਦਲਾ ਕੀਤਾ ਗਿਆ, ਤਾਂ ਹੁਣ ਸਕੱਤਰ ਦਾ ਵੀ ਜਿਹੜਾ ਤਬਾਦਲਾ ਉਹ ਕਰ ਦਿੱਤਾ ਗਿਆ। ਤਾਂ ਸੈਂਟਰ ਦੇ ਵੱਲੋਂ ਜਿਹੜਾ ਹੁਣ ਦੋਨਾਂ ਸਟੇਟਾਂ ਨੂੰ ਆਮੋ ਸਾਹਮਣੇ ਖੜਾ ਕਰ ਦਿੱਤਾ ਗਿਆ, ਕਿਉਂਕਿ ਇਸ ਦਾ ਜਿਹੜਾ ਸਾਰਾ ਹੱਕ ਹੈ ਉਹ ਉਹ ਸੈਂਟਰ ਦੇ ਕੋਲ ਹੈ। ਚਾਹੇ ਜਿਹੜੇ ਬੀਬੀਐਮਬੀ ਦੇ ਮੁੱਖ ਇੰਜੀਨੀਅਰ ਨੇ ਉਹ ਭਾਵੇਂ ਵਿਰੋਧ ਕਰਦੇ ਹੋਣ, ਪਰ ਜਿਹੜਾ ਸੈਂਟਰ ਦੇ ਵੱਲੋਂ ਇਹ ਤਬਾਦਲਾ ਕਰ ਦਿੱਤਾ ਗਿਆ, ਤਾਂ ਹੁਣ ਜਿਹੜੀ ਰਾਜਨੀਤੀ ਆ ਉਹ ਕਾਫੀ ਜ਼ਿਆਦਾ ਭਖਦੀ ਹੋਈ ਨਜ਼ਰ ਆ ਰਹੀ ਹੈ।